ਰੁਜ਼ਗਾਰ ਦੇ ਮੋਰਚੇ ਤੇ ਦੇਸ਼ ਨੂੰ ਚੰਗੀ ਖਬਰ ਮਿਲੀ ਹੈ। ਸ਼ੁੱਕਰਵਾਰ ਨੂੰ ਅੰਕੜੇ ਜਾਰੀ ਕਰਦੇ ਹੋਏ ਰਾਸ਼ਟਰੀ ਅੰਕੜਾ ਦਫ਼ਤਰ ਨੇ ਕਿਹਾ ਹੈ ਕਿ ਅਪ੍ਰੈਲ ਜੂਨ ਤਿਮਾਹੀ ਦੌਰਾਨ ਦੇਸ਼ 'ਚ ਬੇਰੁਜ਼ਗਾਰੀ ਦੀ ਦਰ ਘਟ ਕੇ 6.6% ਤੇ ਆ ਗਈ ਹੈ। ਇੱਕ ਸਾਲ ਪਹਿਲਾਂ ਦੀ ਇਸੇ ਮਿਆਦ ਵਿੱਚ ਇਹ ਅੰਕੜਾ 6.7% ਸੀ। ਐਨਐਸਓ ਦੇ ਪੀਰੀਅਡਿਕ ਲੇਬਰ ਫੋਰਸ ਸਰਵੇ ਦੇ ਅੰਕੜਿਆਂ ਅਨੁਸਾਰ ਮਰਦਾਂ ਵਿੱਚ ਬੇਰੁਜ਼ਗਾਰੀ ਘਟੀ ਹੈ, ਪਰ ਪਹਿਲੀ ਤਿਮਾਹੀ ਵਿੱਚ ਔਰਤਾਂ ਵਿੱਚ ਬੇਰੁਜ਼ਗਾਰੀ ਦਾ ਅੰਕੜਾ ਵੱਧ ਕੇ 9% ਹੋ ਗਿਆ ਹੈ। ਇੱਕ ਸਾਲ ਪਹਿਲਾਂ ਇਹ ਅੰਕੜਾ 8.5% ਸੀ। ਇਹ ਸਰਕਾਰ ਲਈ ਚਿੰਤਾ ਦਾ ਵਿਸ਼ਾ ਹੈ। PLFS ਦੇ ਅੰਕੜਿਆਂ ਦੇ ਅਨੁਸਾਰ ਪੁਰਸ਼ਾਂ ਵਿੱਚ ਮੁੱਖ ਬੇਰੁਜ਼ਗਾਰੀ ਦਰ ਅਪ੍ਰੈਲ ਜੂਨ ਤਿਮਾਹੀ ਦੌਰਾਨ 6.1% ਤੋਂ ਘਟ ਕੇ 5.8% ਹੋ ਗਈ ਹੈ। ਸਰਵੇਖਣ ਵਿੱਚ ਸਾਹਮਣੇ ਆਇਆ ਕਿ ਪਹਿਲੀ ਤਿਮਾਹੀ ਵਿੱਚ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਵੀ ਘਟ ਕੇ 16.8% ਰਹਿ ਗਈ ਹੈ। ਪਿਛਲੀ ਤਿਮਾਹੀ 'ਚ ਇਹ 17% ਸੀ। ਇਹ ਅੰਕੜਾ ਇਸ ਲਈ ਵੀ ਮਹੱਤਵਪੂਰਨ ਹੈ ਕਿਉਂਕਿ ਇਸ ਉਮਰ ਵਰਗ ਦੇ ਨੌਜਵਾਨ ਆਮ ਤੌਰ ਤੇ ਪਹਿਲੀ ਵਾਰ ਰੁਜ਼ਗਾਰ ਵਿੱਚ ਆਉਂਦੇ ਨੇ। ਇਹ ਦਰਸਾਉਂਦਾ ਹੈ ਕਿ ਲੇਬਰ ਮਾਰਕੀਟ ਮਜ਼ਬੂਤ ਹੋ ਰਹੀ ਹੈ। ਮੌਜੂਦਾ ਵਿੱਤੀ ਸਾਲ ਦੌਰਾਨ ਨੌਜਵਾਨਾਂ ਦੀ ਬੇਰੁਜ਼ਗਾਰੀ ਦਰ ਘਟੀ ਹੈ ਅਤੇ ਨੌਜਵਾਨ ਔਰਤਾਂ ਲਈ ਇਹ ਅੰਕੜਾ ਵਧਿਆ ਹੈ। ਲੇਬਰ ਫੋਰਸ ਭਾਗੀਦਾਰੀ ਦਰ, ਜੋ ਕਿ ਸ਼ਹਿਰਾਂ ਵਿੱਚ ਕੰਮ ਕਰਨ ਅਤੇ ਨੌਕਰੀਆਂ ਦੀ ਤਲਾਸ਼ ਕਰਨ ਵਾਲੇ ਲੋਕਾਂ ਦੀ ਸਥਿਤੀ ਨੂੰ ਦਰਸਾਉਂਦੀ ਹੈ, ਵਿੱਤੀ ਸਾਲ 24-25 ਦੀ ਪਹਿਲੀ ਤਿਮਾਹੀ ਦੌਰਾਨ ਵੀ 50.1% ਤੇ ਰਹੀ ਹੈ। ਵਿੱਤੀ ਸਾਲ 2023-24 ਦੀ ਚੌਥੀ ਤਿਮਾਹੀ 'ਚ ਇਹ 50.2% ਸੀ। ਮਰਦਾਂ ਵਿੱਚ ਕੰਮ ਪ੍ਰਤੀ ਵਧੇਰੇ ਉਤਸ਼ਾਹ ਦੇਖਿਆ ਗਿਆ ਹੈ। ਉਹਨਾਂ ਦੀ LFPR ਪਿਛਲੀ ਤਿਮਾਹੀ ਵਿੱਚ 74.4% ਤੋਂ ਵੱਧ ਕੇ 74.7% ਹੋ ਗਈ ਹੈ। ਹਾਲਾਂਕਿ ਔਰਤਾਂ ਦੀ LFPR ਪਿਛਲੀ ਤਿਮਾਹੀ ਵਿੱਚ 25.6% ਤੋਂ ਘਟ ਕੇ 25.2% ਰਹਿ ਗਈ ਹੈ। NSO ਦੇ ਸਰਵੇਖਣ ਤੋਂ ਪਤਾ ਲੱਗ ਗਿਆ ਹੈ ਕਿ ਸਵੈ ਰੋਜ਼ਗਾਰ ਵਿੱਚ ਲੱਗੇ ਲੋਕਾਂ ਦੀ ਹਿੱਸੇਦਾਰੀ ਪਿਛਲੀ ਤਿਮਾਹੀ ਵਿੱਚ 40.5% ਤੋਂ ਘਟ ਕੇ 40% ਰਹਿ ਗਈ ਹੈ।